ਹੁਣ ਜਦੋਂ ਤੁਸੀਂ ਸਟੇਜਾਂ ਤੇ ਬੋਲਦੇ ਹੋ, ਲੋਕ ਕਹਿੰਦੇ ਆ ਕਿ ਰਾਜਾ ਵੜਿੰਗ ਮਾਲ ਵੱਧ ਛਕ ਗਿਆ। ਕੀ ਤੁਸੀਂ ਖਾ ਕੇ ਬੋਲਦੇ ਹੋ?
ਕਹਿੰਦੇ ਆ ਯਾਰ ਵੀ ਖਾ ਕੇ ਵੇਖੋ, ਚੰਗੀ ਚੀਜ਼ ਹੈ, ਬਟ ਮੈਂ ਖਾਧੀ ਨਹੀਂ ਹਜੇ ਤੱਕ।
ਤੁਸੀਂ ਬਿਨਾਂ ਖਾਧੇ ਤੋਂ ਬੋਲਦੇ ਹੋ, ਜਿੰਨਾ ਵੀ ਬੋਲਦੇ ਹੋ?
ਦੇਖੋ, ਮੈਂ ਤਾਂ ਹੁਣ ਇਸ ਗੱਲ ਦਾ ਕਿਵੇਂ ਕਹੂੰਗਾ, ਹੁਣ ਮੈਂ ਤੁਹਾਨੂੰ ਇਹ ਟੀਵੀ ਤੇ ਇਹ ਕਹੂੰਗਾ ਮੈਂ ਖਾ ਕੇ ਬੋਲਦਾ? What do you want to ask?
ਨਹੀਂ, ਮੈਂ ਕਿ ਪ- ਪਤਾ ਕਰ।
ਕੋਈ ਵੀ ਜਿਹੜਾ ਬੰਦਾ ਅਫੀਮ ਖਾਂਦਾ ਹੋਏਗਾ, ਉਹ ਤੁਹਾਨੂੰ ਕੀ ਕਹੇਗਾ, ਮੈਂ ਖਾ ਕੇ ਬੋਲਦਾ? ਨਹੀਂ, ਉਹ ਇਹੀ ਕਹੇਗਾ, ਖਾਂਦਾ ਵੀ ਹੋਵੇ, ਮੈਂ ਨਹੀਂ ਖਾਂਦਾ ਨਹੀਂ। ਸੋ ਮਨਿੰਦਰ, ਮੇਰੇ ਕਹਿਣ ਦਾ ਮਤਲਬ ਇਹਦਾ ਹੱਲ ਕੀ ਹੈ? ਇਹਦਾ ਕੀ ਹੱਲ ਹੈ ਕਿ ਵੀ ਕੋਈ ਖਾ ਕੇ ਬੋਲਦਾ ਹੈ ਜਾਂ ਨਹੀਂ ਬੋਲਦਾ? What is alternative? What is a solution? ਕਿਵੇਂ ਪਤਾ ਲੱਗੂਗਾ? ਉਹਦਾ ਹੈਗਾ ਕਿ there is a dope test. ਹੁਣੇ ਚੱਲਦੇ ਕਿਸੇ ਦੇ ਤਾਂ ਡਿਸਪਰਿਨ ਡੁਸਪਰਿਨ ਖਾਣ ਤੋਂ ਇੱਧਰ ਉੱਧਰ ਡੋਪ ਟੈਸਟ ਦਾ ਪਤਾ ਲੱਗ ਜਾਏਗਾ ਕਿ ਬਈ ਇਹਦਾ ਡੋਪ ਟੈਸਟ ਖਰਾਬ ਹੋਇਆ। ਮੈਂ ਪਿੱਛੇ ਜਿਹੇ ਆਪਦਾ ਸਾਲ ਕੁ ਪਹਿਲਾਂ ਡੋਪ ਟੈਸਟ ਕਰਾਉਣ ਗਿਆ ਸੀ, ਲਾਇਸੈਂਸ ਰੀਨਿਊ ਕਰਾਉਣਾ ਸੀ।
ਜੀ।
ਉਹ ਕਹਿੰਦੇ ਤੁਹਾਡਾ, ਤੋਂ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਜੀ ਵੀ ਇਹ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਜਾਂ ਕੋਈ ਹੋਰ ਬੰਦਾ ਐਵੇਂ ਕਿਸੇ ਨੇ ਕਹਿਤਾ ਵੀ ਹੋ ਸਕਦਾ ਤੁਹਾਡਾ ਡੋਪ ਟੈਸਟ ਫੇਲ ਕਰ ਦੇ। ਮੈਂ ਕਿਹਾ ਯਾਰ ਐਂ ਕਿਵੇਂ ਕਰਦੇ? ਮੈਂ ਆਪਣੇ ਸਾਹਮਣੇ ਦਊਂਗਾ ਉਹਨੂੰ ਕਿ ਮੇਰੇ ਸਾਹਮਣੇ ਚੈੱਕ ਕਰ, ਇੱਧਰ ਉੱਧਰ ਨਹੀਂ ਕਰਨੀ ਡੱਬੀ ਜਿਹਦੇ ਚ ਆਪਦਾ ਯੂਰਿਨ ਟੈਸਟ ਕਰਾਉਂਗਾ। ਸੋ ਠੀਕ ਆਇਆ, ਆਹ ਸਾਲ ਕੁ ਦੀ ਗੱਲ। ਸੋ ਪਤਾ ਨਹੀਂ ਯਾਰ, ਕੋਈ ਕਹਿੰਦਾ ਖਾ ਕੇ ਬੋਲਦਾ, ਕੋਈ ਕਹਿੰਦਾ ਪੀ ਕੇ ਬੋਲਦਾ, ਜਿੰਨੇ ਮੂੰਹ ਓਨੀਆਂ ਗੱਲਾਂ ਕਹੀ ਜਾਣਾ, ਕਿਸੇ ਨੂੰ ਕੋਈ ਕਹਿੰਦਾ ਵੀ ਆਪਣੀ ਮਰਜ਼ੀ। ਸੋ ਮੈਨੂੰ ਲੱਗਦਾ ਕਿ ਅਫੀਮ ਖਾਣ ਵਾਲਾ ਬੰਦਾ ਜਾਂ ਕੋਈ ਨਸ਼ਾ ਕਰਨ ਵਾਲਾ ਬੰਦਾ ਕੰਮ ਨਹੀਂ ਕਰ ਸਕਦਾ, ਉਹ ਹਾਰਡ ਵਰਕ ਨਹੀਂ ਕਰ ਸਕਦਾ, ਉਹ ਆਪਦੇ ਲੇਜ਼ਰ 'ਚ ਆਰਾਮ ਨਾਲ ਰਹਿ ਸਕਦਾ। ਸੋ ਪਤਾ ਨਹੀਂ ਹੁਣ ਮੇਰੇ ਕੋਲੇ ਤਾਂ ਕੋਈ, ਮੈਂ how can I give you the licence? ਤੁਹਾਨੂੰ ਲਾਇਸੈਂਸ ਕਿਵੇਂ ਦੇਵਾਂ ਕਿ ਮੈਂ ਖਾਣਾ ਜਾਂ ਨਹੀਂ ਖਾਣਾ? ਕੋਈ ਟੈਕਨੀਸ਼ੀਅਨ ਬੰਦਾ ਲਿਆਓ ਜਾਂ ਡੋਪ ਟੈਸਟ ਕਰਾਓ ਐਂਡ ਕਰਾ ਲਿਆ। ਪੋਲੀਟੀਸ਼ੀਅਨ ਦਾ ਜਦੋਂ ਇਲੈਕਸ਼ਨ ਲੜਨ, ਇੱਕ ਮੈਂਡੇਟਰੀ ਕਰ ਦਿਓ ਕਿ ਡੋਪ ਟੈਸਟ ਕਰਾਓ ਇਹਨਾਂ ਦਾ। ਐਕਚੁਅਲੀ ਚ ਮੈਂ ਖਾਣਾ ਵੀ ਹੋਵਾਂ, ਮੈਨੂੰ ਕੋਈ ਪਰਹੇਜ਼ ਨਹੀਂ ਹੈ ਮਨਿੰਦਰ। ਮੈਂ ਕਦੇ ਜ਼ਿੰਦਗੀ 'ਚ ਸ਼ਰਾਬ ਨਹੀਂ ਪੀਤੀ। ਇੱਕ ਅੱਧੀ ਵਾਰੀ ਮੇਰੇ ਦੋਸਤ ਨੇ ਕਿਸੇ ਨੇ ਮੈਨੂੰ ਟਰਾਈ ਕਰਾ ਕੇ ਦੇਖੀ, ਉਹ ਕੌੜੀ ਇੰਨੀ ਕੌੜੀ ਇੰਨੀ ਹੈ। ਸੋ ਮੈਂ ਤਾਂ ਤੁਸੀਂ ਮੈਂ ਅੱਜ ਤੋਂ ਅਠਾਰਾਂ ਵਰੇ ਉੱਨੀ ਵਰੇ ਪਹਿਲਾਂ ਮੀਟ ਖਾਂਦਾ ਹੁੰਦਾ ਸੀ, ਨਾਨ ਵੈਜ। ਮੇਰੀ ਵਾਈਫ ਕਹਿੰਦੀ ਕਿ ਨਾਨ ਵੈਜ ਨਹੀਂ ਖਾਣਾ, ਤੇ my commitment to my wife, ਹਾਲਾਂਕਿ ਕੋਈ ਰੋਕ ਨਹੀਂ ਹੈ, ਮੀਟ ਕੋਈ ਬੁਰੀ ਚੀਜ਼ ਨਹੀਂ ਹੈ, ਮੈਂ ਕਹਿ ਰਿਹਾ ਬਹੁਤ ਸਾਰੇ ਲੋਕ ਖਾਂਦੇ ਹੈ। ਸ਼ਰਾਬ ਮੇਰੇ ਘਰੇ ਜਿੰਨੇ ਲੋਕ ਆਉਂਦੇ ਉਹਨਾਂ ਨੂੰ ਮੈਂ ਪਿਆਉਣਾ ਹੈ।
ਪਰ ਮੇਰੇ ਤੋਂ ਪੀਤੀ ਨਹੀਂ ਜਾਂਦੀ। ਸੋ ਅਫੀਮ ਦੀ ਗੱਲ ਤਾਂ ਫਿਰ ਦੂਰ ਦੀ ਹੈ। ਹੁਣ ਨੂੰ ਤਾਂ ਮੈਂ ਅੰਦਰ ਹੁੰਦਾ, ਕੋਈ ਨਾ ਕੋਈ ਭਾਲ ਦਿੰਦਾ, ਕਿਉਂਕਿ ਜਿਹੜਾ ਬੰਦਾ ਹੈ ਫਿਰ ਉਹਨੂੰ ਅਫੀਮ ਵੀ ਤਾਂ ਚਾਹੀਦੀ ਹੋਊਗੀ, ਕੋਈ ਮੰਗਾਉਣੀ ਪਊਗੀ, ਕੋਈ ਇਤਲਾਹ ਵਾਲਾ ਚਾਹੂਗਾ ਤੇ ਹੁਣ ਤਾਂ ਰਗੜ ਦਿੰਦੇ।
ਕੱਲ੍ਹ ਚਾਰ ਰੈਲੀਆਂ ਹੋਈਆਂ ਤੁਹਾਡੇ ਸ਼ਹਿਰ ਦੇ ਵਿੱਚ, ਕੀ ਨਤੀਜਾ ਕੱਢਿਆ ਤੁਸੀਂ? ਆਮ ਆਦਮੀ ਪਾਰਟੀ ਸੱਤਾਧਾਰੀ ਧਿਰ ਨੇ ਰੈਲੀ ਕੀਤੀ, ਬੀਜੇਪੀ ਨੇ ਰੈਲੀ ਕੀਤੀ, ਅਕਾਲੀ ਦਲ ਨੇ ਕੀਤੀ ਤੇ ਅਕਾਲੀ ਦਲ ਵਾਰਸ ਪੰਜਾਬ ਦੇ, ਚਾਰ ਰੈਲੀਆਂ। ਤੁਸੀਂ ਕੀ ਅਬਜ਼ਰਵ ਕੀਤਾ? ਤੁਸੀਂ ਗੈਰ ਹਾਜ਼ਰ ਰਹੇ ਹੋ ਰੈਲੀਆਂ ਤੋਂ, ਤੁਸੀਂ ਕਿਹਾ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ, ਪਰ ਇਹਨਾਂ ਰੈਲੀਆਂ ਦੇ ਵਿੱਚੋਂ ਤੁਸੀਂ ਕੀ ਸਿੱਟਾ ਕੱਢਿਆ ਚਾਰ ਰੈਲੀਆਂ?
ਮਨਿੰਦਰ, ਮੈਂ ਤਾਂ ਇਹ ਵੇਖਣਾ ਚਾਹੁੰਦਾ ਹਾਂ ਕਿ ਆਪਣੇ ਆਪ ਨੂੰ ਗੁਰਸਿੱਖ ਕਹਿਣ ਵਾਲੀਆਂ ਪਾਰਟੀਆਂ, ਮੈਂ ਉਹਨੂੰ ਆਮ ਆਦਮੀ ਪਾਰਟੀ ਨੂੰ ਤਾਂ ਇਸ ਗੱਲ 'ਚ ਗਿਣਦਾ ਨਹੀਂ, ਨਾ ਬੀਜੇਪੀ ਨੂੰ ਗਿਣਦਾ। ਦੋ ਪਾਰਟੀਆਂ ਜਿਹੜੀਆਂ ਵਾਰਿਸ ਪੰਜਾਬ ਔਰ ਅਕਾਲੀ ਦਲ। ਅਕਾਲੀ ਦਲ ਨੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਗ੍ਹਾ 'ਚ ਕਰਦਾ ਹੈ ਰੈਲੀ, ਉਹਨੂੰ ਕਿਰਾਏ ਤੇ ਲੈਣੀ ਨਹੀਂ ਪੈਂਦੀ, ਉਹ ਪਰਚੀ ਪੁਰਚੀ ਕੋਈ ਪੰਜ ਸੱਤ ਸੌ ਹਜ਼ਾਰ ਰੁਪਏ ਦੀ ਕਟਾ ਲੈਂਦਾ ਹੈ। ਹਾਲਾਂਕਿ ਉਹ ਜਗ੍ਹਾ ਨੂੰ ਇਸ ਮੇਲੇ ਦੇ ਵਿੱਚ ਦਸ ਵੀਹ ਲੱਖ ਰੁਪਇਆ ਕਿਰਾਏ ਤੇ ਦਿੱਤਾ ਜਾ ਸਕਦਾ ਹੈ, ਕਿਉਂਕਿ ਮੇਲਾ ਜਿੱਥੇ ਲੱਗਦਾ ਉਹ ਮੇਲੇ ਦੇ ਵਿੱਚ ਹੈ। ਉਹ ਜਿੰਨੀਆਂ ਮੇਲੇ 'ਚ ਥੋੜੀਆਂ ਥੋੜੀਆਂ ਥਾਵਾਂ ਮਿਲਦੀਆਂ ਕੰਬਾਈਨ ਵਾਲੇ ਨੂੰ, ਮੇਲਾ ਲਾਉਣ ਵਾਲੇ ਨੂੰ, ਉਹ ਉੱਥੋਂ ਕਿਰਾਇਆ ਲੈਂਦੇ ਆ ਮਨਿੰਦਰ, ਜਿਹਦੇ ਨਾਲ ਪ੍ਰੋਫਿਟ ਹੁੰਦਾ ਹੈ। ਪਰ ਚਲੋ Shiromani Akali Dal party and Shiromani Gurdwara Prabandhak committee ਮੈਨੂੰ ਲੱਗਦਾ ਕਾਫੀ ਆਪਸ ਵਿੱਚ ਮਰਜ ਹੈਗੇ ਨੇ। ਜੋ ਆਦਰਨੀਆ ਸੁਖਬੀਰ ਬਾਦਲ ਜੀ ਕਹਿ ਦਿੰਦੇ ਨੇ ਉਵੇਂ ਹੁੰਦਾ ਹੈ। ਸੋ ਇੱਕ ਤਾਂ ਉਹਨਾਂ ਦੀ ਥਾਂ ਹੀ ਵਰਤਦੇ ਹੈ। ਸਾਡੇ ਮੁਕਤਸਰ ਦੇ ਗਿਆਨੀ ਗੁਰਬਚਨ ਸਿੰਘ ਹੁੰਦੇ ਸੀ ਅਕਾਲ ਤਖਤ ਦੇ ਜਥੇਦਾਰ, ਉਹਨਾਂ ਵੱਲੋਂ ਇਹ ਫਰਮਾਨ ਆਇਆ ਸੀਗਾ। ਗਵਰਨਮੈਂਟ ਉਦੋਂ ਪੰਜਾਬ 'ਚ ਸਾਡੀ ਸੀ, ਪਰ ਮੈਨੂੰ ਲੱਗਦਾ ਕਿ ਉਦੋਂ ਅਕਾਲੀ ਦਲ ਟੁੱਟਿਆ ਫੁੱਟਿਆ ਸੀ, ਇਹਨਾਂ ਨੇ ਆਖਿਆ ਅਸੀਂ ਤਾਂ ਰੈਲੀਆਂ ਕਰ ਨਹੀਂ ਸਕਦੇ, ਸਾਡੇ 'ਚ ਜਾਨ ਹੈ ਨਹੀਂ, ਤੇ ਸਰਕਾਰ ਨੂੰ ਕਿਵੇਂ ਰੋਕੀਏ ਕਿ ਸਰਕਾਰ ਨਾ ਰੈਲੀ ਕਰਿਆ ਕਰੇ, ਕਿਉਂਕਿ ਮਾਘੀ ਦੇ ਮੇਲੇ ਤੇ ਕਾਨਫਰੰਸ ਹੁੰਦੀ ਸੀ ਹਮੇਸ਼ਾ, ਜਿਹੜੀ ਵੀ ਪਾਰਟੀ ਹੁੰਦੀ। ਉਹ ਸਾਨੂੰ ਇਹਨਾਂ ਨੇ ਰੋਕਿਆ, ਫਰਮਾਨ ਕਰਤਾ, ਤੇ ਅਮਰਿੰਦਰ ਸਿੰਘ ਨੇ ਉਸ ਵੇਲੇ ਦੀ ਗਵਰਨਮੈਂਟ 'ਚ ਕਹਿਤਾ ਕਿ ਠੀਕ ਹੈ ਆਪਾਂ ਹੁਣ ਇਹ ਨਹੀਂ ਕਰਾਂਗੇ। ਫਿਰ ਸਾਡੇ ਮੱਥਾ ਟੇਕਣ ਵਾਸਤੇ ਮਿਨਿਸਟਰਸ ਆਉਂਦੇ ਸੀ, ਜਿਵੇਂ ਕਿਸੇ ਨੇ ਮੰਗ ਮੰਗ ਲਈ ਗੁਰਦੁਆਰਾ 'ਚ ਪਾਣੀ ਦੀ ਪਾਈਪ ਦੀ ਡੇਢ ਕਰੋੜ ਦੀ, ਅਗਲੇ ਦਿਨ ਹੀ ਮਨਜ਼ੂਰ ਕਰਤੀ ਉਹ ਵੀ ਪਾਣੀ ਸਰੋਵਰ 'ਚ ਸਾਫ਼ ਜਾਵੇ। ਪਰ ਇਹਨਾਂ ਨੂੰ ਹੁਣ ਲੱਗਿਆ ਵੀ ਜਦੋਂ ਜੀ ਕਰਨਾ ਸ਼ੁਰੂ, ਹੁਣ ਤਿੰਨ ਦੋ ਸਾਲਾਂ ਤੋਂ ਮਗਰਲਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਇਹ ਕਾਨਫਰੰਸ ਕਰ ਰਿਹਾ, ਲੇਕਿਨ ਝਾੜੂ ਨਹੀਂ ਕਰ ਰਿਹਾ ਸੀ। ਐਤਕੀ ਝਾੜੂ ਨੂੰ ਲੱਗਿਆ ਕਿ ਰਾਜਨੀਤੀ ਆ ਰਹੀ ਹੈ, ਕੰਮ ਇਲੈਕਸ਼ਨ ਨੇੜੇ ਆ ਰਿਹਾ ਤੇ ਆਪਾਂ ਕਰ ਲਓ। ਵਾਰਿਸ ਪੰਜਾਬ ਜਿਹੜੇ ਗੁਰੂ ਗ੍ਰੰਥ ਸਾਹਿਬ ਜਾਂ ਅਕਾਲ ਤਖਤ ਦੀ ਗੱਲ ਕਰਦੇ ਆ, ਉਹਨਾਂ ਨੇ ਵੀ ਇਹ ਉਲੰਘਣਾ ਕੀਤੀ ਜਿਹੜੀ ਮੈਂ ਉਹਨਾਂ ਤੋਂ ਉਮੀਦ ਨਹੀਂ ਕਰ ਸਕਦਾ।
ਅੱਛਾ, ਬੀਜੇਪੀ ਨੇ ਦੇਖਿਆ ਕਿ ਕਦੇ ਨਹੀਂ ਕੀਤੀ ਬੀਜੇਪੀ ਨੇ ਅੱਜ ਤੱਕ, ਉਹਨਾਂ ਨੇ ਕਿਹਾ ਆਪਣਾ ਆਪਣਾ। ਅਸੀਂ ਆਲਰੇਡੀ ਫਿਕਸ ਅਪ ਹੈਗੇ ਆ, ਕੰਮ ਕਰ ਰਹੇ ਆ। ਹੁਣ ਰੈਲੀ ਕਰੂੰਗਾ ਮੈਂ, ਮੈਂ ਮੇਲੇ ਦੀ ਆੜ 'ਚ ਰੈਲੀ ਨਹੀਂ ਕਰੂੰਗਾ ਮੁਕਤਸਰ 'ਚ ਕਿ ਮੇਲੇ ਦੀ ਭੀੜ ਵੀ ਸਾਡੀ ਰੈਲੀ ਦੇ। ਮੇਲੇ 'ਚ ਰੈਲੀ ਕਰਨ ਦਾ ਮਕਸਦ ਕੀ ਹੈ ਦੱਸੋ? ਮਾਘੀ ਦੀ ਇਸ ਸ਼ਹਾਦਤ ਤੇ ਇੱਕ ਤਾਂ ਲੋਕ ਉਲਝ ਗਏ ਕੱਲ, ਜਿਨ੍ਹਾਂ ਨੇ ਇਸ਼ਨਾਨ ਕਰਨਾ ਸੀ, ਸ਼ਰਧਾ ਚਾਹੇ ਉਹ ਪੀਆਰਟੀਸੀ ਦੀਆਂ ਤੇ ਤੁਸੀਂ ਬੱਸਾਂ ਵਿਖਾਈਆਂ ਜਾਂਦੀਆਂ ਸੜਕਾਂ ਤੇ ਧੂੜਾਂ, ਜੇ ਸੋਲਾਂ ਸੌ ਬੱਸ ਵੜ ਗਈ ਇਕੱਲੇ ਇਹ ਸਰਕਾਰ ਦੀ ਸਰਕਾਰੀ ਬੱਸ, ਤੇ ਤੁਸੀਂ ਵੇਖੋ ਲੋਕਾਂ ਦਾ ਹਾਲ ਕੀ ਹੋਇਆ ਹੋਊਗਾ। ਤੇ ਇਧਰੋਂ ਕੋਈ ਦੋ ਚਾਰ ਸੌ ਬੱਸ ਅਕਾਲੀ ਦਲ ਦੀ ਵੜ ਗਈ ਹੋਣੀ, ਕੋਈ ਸੌ ਪੰਜਾਹ ਬੀਜੇਪੀ ਦੀ ਆ ਗਈ ਹੋਣੀ ਹੈ, ਵਾਰਿਸ ਪੰਜਾਬ ਦੀਆਂ ਆ ਗਈਆਂ ਹੋਣੀਆਂ ਕੋਈ ਪੱਚੀ ਤੀਹ। ਸੋ ਤੁਸੀਂ ਸ਼ਰਧਾ ਨਾਲ ਆਏ ਲੋਕਾਂ ਦਾ ਕੰਮ ਖਰਾਬ ਕਰਤਾ, ਕਿਉਂਕਿ ਵਿਚਾਰਿਆਂ ਨੇ ਜਿਹੜਾ ਕੰਮ ਚਾਰ ਘੰਟੇ 'ਚ ਕਰਨਾ ਸੀ ਉਹ ਅੱਠਾਂ 'ਚ ਕੀਤਾ ਹੋਣਾ, ਕੋਈ ਰਾਤ ਨੂੰ ਮੁੜੇ ਹੋਣੇ। ਤੁਸੀਂ ਰੈਲੀ ਕਰਨੀ ਕਿਉਂ ਤੁਸੀਂ ਮਾਘੀ ਤੇ ਕਰਦੇ ਹੋ? ਕਿ ਸਾਨੂੰ ਇਹ ਹੁੰਦਾ ਇਹ ਮਾਘੀ ਤੇ ਵੇਖਣ ਆਏ ਲੋਕ, ਅਗਲਾ ਕਹਿੰਦਾ ਚੱਲ ਯਾਰ ਉਹ ਵੇਖ ਕੇ ਆਉਣੇ ਆ ਕੌਣ ਕੌਣ ਕੀ ਕੀ ਬੋਲਦੇ ਆ। ਮੇਲਿਆਂ 'ਚ ਇਕੱਠ ਜ਼ਿਆਦੇ ਹੁੰਦਾ। ਤੁਸੀਂ ਸ਼ੋਅ ਆਫ ਸਟਰੈਂਥ ਕਰਨਾ ਹੈ, ਆਪਦੀ ਤਾਕਤ ਵਿਖਾਉਣੀ ਹੈ, ਬਾਅਦ 'ਚ ਕਰ ਲਓ, ਪਹਿਲਾਂ ਕਰ ਲਓ।